ਤੇ ਪਹਿਲਾ ਨੰਬਰ ਤਾਂ ਜੀ ਸਾਰੇ ਕਬੂਤਰਬਾਜ਼ ਭਾਈ ਜਿਹੜੇ ਆਪਣੇ ਇੱਥੇ ਪਹੁੰਚੇ ਆ, ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਆ, ਜੀ ਆਇਆਂ ਨੂੰ ਆ, welcome ਆ। ਤੇ ਸਾਰੀਆਂ ਪਾਰਟੀਆਂ, ਛੇ ਦੀਆਂ ਛੇ ਪਾਰਟੀਆਂ ਇੱਥੇ ਅੱਜ ਪਹੁੰਚੀਆਂ ਨੇ। ਪਹੁੰਚੀਆਂ ਕਿਸ ਕਾਰਨ ਕਰਕੇ ਆ, ਤਕਰੀਬਨ ਤਕਰੀਬਨ ਸਭ ਨੂੰ ਪਤਾ ਹੀ ਆ। ਵੈਸੇ ਫੇਰ ਵੀ ਮੈਂ ਦੱਸ ਦਿੰਦਾ ਸਭ ਨੂੰ ਕਿ ਜਿਹੜਾ ਸਾਡੇ ਸ਼ੰਮੀ ਜੀ ਨੇ ਟੂਰਨਾਮੈਂਟ ਕਰਵਾਇਆ ਸੀਗਾ, ਉਹਦੇ 'ਤੇ ਬਹੁਤ ਵੱਡਾ ਵਿਵਾਦ ਹੋਇਆ ਤੇ ਉਸ ਕਾਰਨ ਕਰਕੇ ਸਾਰੀਆਂ ਪਾਰਟੀਆਂ ਇੱਥੇ ਪਹੁੰਚੀਆਂ ਨੇ। ਪਹੁੰਚੀਆਂ ਇਸ ਕਰਕੇ ਆ ਕਿ ਟੂਰਨਾਮੈਂਟ ਦੇ ਵਿਨਰ ਕੋਈ ਹੋਰ ਸੀਗੇ ਤੇ ਉਹਨਾਂ ਨੇ ਇਨਾਮ ਕਿਸੇ ਹੋਰ ਵਿਨਰਾਂ ਨੂੰ ਦੇ ਵਿਨਰਾਂ ਨੂੰ ਦੇ ਦਿੱਤਾ। ਤੇ ਅੱਜ ਸਾਰੀਆਂ ਛੇ ਦੀਆਂ ਛੇ ਪਾਰਟੀਆਂ ਹੁਣ ਇਕੱਠੇ ਹੋ ਗਏ।
ਨਾਮ ਆਪ ਹੀ ਰੱਖ ਲਿਆ ਵੀਰੇ।
ਹਾਂ, ਇਨਾਮ ਤਕਰੀਬਨ ਉਹਨਾਂ ਨੇ ਆਪੇ ਰੱਖ ਲਿਆ, ਤਾਂ ਪਤਾ ਹੀ ਆ ਸਭ ਨੂੰ। ਤੇ ਹੁਣ ਸਾਰੀਆਂ ਛੇ ਦੀਆਂ ਛੇ ਪਾਰਟੀਆਂ ਇਕੱਠੀਆਂ ਹੋ ਕੇ ਅਸਲ ਜਿਹੜੇ ਵਿਜਾ- ਵਿਜੇਤਾ ਨੇ, ਆਪਣੇ ਟੂਰਨਾਮੈਂਟ ਦੇ ਵਿਨਰ ਨੇ, ਉਹਨਾਂ ਨੂੰ ਸਨਮਾਨ ਕਰਨ ਵਾਸਤੇ ਸਪੈਸ਼ਲ ਅੱਜ ਇਹ ਇਕੱਠ ਕਰਿਆ ਇੱਥੇ ਪਟਿਆਲੇ 'ਚ। ਤੇ ਬਹੁਤ ਬਹੁਤ ਧੰਨਵਾਦ ਆ ਸਾਰੀਆਂ ਪਾਰਟੀਆਂ ਦਾ ਇੱਥੇ ਪਹੁੰਚਣ ਤੇ। ਤੇ ਖਾਸ ਧੰਨਵਾਦ ਆ ਜਿਹੜੀਆਂ ਪਾਰਟੀਆਂ ਨੇ, ਦੋ ਪਾਰਟੀਆਂ ਨੇ ਵਿੱਚ ਪਾਰਟੀਸਪੇਟ ਵੀ ਨਹੀਂ ਕੀਤਾ ਸੀਗਾ, ਮਾਨ ਪਾਰਟੀ ਤੇ ਬਨਾਰਸੀ ਪਾਰਟੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਉਸ ਤੋਂ ਬਾਅਦ ਧੰਨਵਾਦ ਆ ਸਾਡੀ joginder party, ਕਿਉਂਕਿ joginder party ਦੇ ਹੀ ਸ਼ੰਮੀ ਖਾਨ ਸੀ ਜਿਨ੍ਹਾਂ ਨੇ ਥੋੜਾ ਜਿਹਾ ਸਾਡੇ ਨਾਲ ਥੋੜਾ ਜਿਹਾ ਕੀ ਕਾਫੀ ਵੱਡਾ ਫਰਾਡਬਾਜ਼ੀ ਕੀਤੀ ਆ ਕਿ joginder party ਦੇ ਸਾਡੇ ਹੈੱਡ ਨੇ, ਹੈੱਡ ਹੈੱਡ ਖੁੱਡੇ ਤੋਂ ਸਾਡੇ ਉਸਤਾਦ ਜੀ ਪਹੁੰਚੇ ਨੇ, ਲਾਲ ਚੰਦ ਉਸਤਾਦ ਜੀ ਦੇ ਬੇਟਾ ਜੀ ਸਰਬਜੀਤ ਉਸਤਾਦ ਜੀ, ਬਾਕੀ ਦੂਜੇ ਉਸਤਾਦ ਜਿਨ੍ਹਾਂ ਦੇ ਬ੍ਰਦਰ ਨੇ ਉਹ ਵੀ ਇੱਥੇ ਪਹੁੰਚੇ ਨੇ। ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਇਹਨਾਂ ਧੰਨਵਾਦ ਇਸ ਕਰਕੇ ਆ ਕਿਉਂਕਿ ਹੋ ਸਕਦਾ ਤਾਂ ਕਿਉਂਕਿ ਬਵੰਜਾ ਮਿੰਟ ਵਾਲਾ ਰੌਲਾ ਸੀਗਾ, ਹੋ ਹੋ ਸਕਦਾ ਵੀ ਉਹਨਾਂ ਦਾ ਸਾਥ ਦੇ ਦਿੰਦੇ ਵੀ ਸਾਡੀ ਪਾਰਟੀ ਦੀ ਨੇ ਬਵੰਜਾ ਮਿੰਟ, ਪਰ ਇਹਨਾਂ ਦਾ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਗਲਤ ਬੰਦੇ ਦਾ ਸਾਥ ਨਹੀਂ ਦਿੱਤਾ, ਸਹੀ ਬੰਦੇ ਦਾ ਸਾਥ ਦਿੱਤਾ ਤੇ ਇੱਥੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਆ ਉਸਤਾਦ ਜੀ ਤੁਹਾਡਾ। ਤੇ ਮਾਨ ਪਾਰਟੀ ਦਾ ਫੇਰ ਦੁਬਾਰਾ ਤੋਂ, ਮਾਨ ਪਾਰਟੀ ਦਾ, ਬਨਾਰਸੀ ਪਾਰਟੀ ਦਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਕਿਉਂਕਿ ਇਹ ਜਿਹੜਾ ਮੇਨ ਵਿਨਰ ਸੀਗਾ ਬਾਵਾ ਪਾਰਟੀ ਦਾ ਨਿਕਲ ਕੇ ਆ ਰਿਹਾ ਸੀਗਾ, ਤੇ ਸਾਡਾ ਮਾਨ ਪਾਰਟੀ ਨਾਲ ਪਹਿਲੇ ਥੋੜਾ ਜਿਹਾ ਡਿਸਪਿਊਟ ਚੱਲ ਰਿਹਾ ਸੀਗਾ। ਹੋ ਸਕਦਾ ਸੀਗਾ ਵੀ ਮਾਨ ਪਾਰਟੀ ਹੱਥ ਆਪਦਾ ਪਿੱਛੇ ਖਿੱਚ ਲੈਂਦੀ ਵੀ ਰੌਲਾ joginder party ਦਾ ਤੇ ਬਾਵਾ ਪਾਰਟੀ ਦਾ, ਆਪਾਂ ਨੂੰ ਕੀ ਲੋੜ ਆ। ਪਰ ਮਾਨ ਪਾਰਟੀ ਦਾ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਸਹੀ ਦਾ ਸਾਥ ਦਿੱਤਾ, ਕਿਉਂਕਿ ਮਾਨ ਪਾਰਟੀ ਪਿੱਛੇ ਹਟ ਸਕਦੀ ਸੀਗੀ। ਬਹੁਤ ਬਹੁਤ ਧੰਨਵਾਦ ਆ ਮਾਨ ਪਾਰਟੀ ਦਾ ਤੇ ਬਨਾਰਸੀ ਪਾਰਟੀ ਦਾ, ਕਿਉਂਕਿ ਬਾਕੀ ਪਾਰਟੀਆਂ ਤਾਂ ਸਾਡੇ ਨਾਲ ਸੀਗੀ, ਗੋੜਾ ਪਾਰਟੀ, ਕਾਲੇ ਖਾਂ ਪਾਰਟੀ। ਤੇ ਬਾਕੀ ਅੱਜ ਦੇਖਦੇ ਹਾਂ ਆਪਾਂ ਉਸਤਾ ਇਹਨਾਂ ਨੇ ਭਾਈਆਂ ਨੇ ਆਪਣੇ ਨੇ ਇਕੱਠੇ ਹੋ ਕੇ ਸਾਡੇ ਜਿਹੜੇ ਹੀ ਵਿਨਰ ਸੀਗੇ ਉਹਨਾਂ ਨੂੰ ਸਨਮਾਨ ਕਰਨ ਦਾ ਅੱਜ ਇੱਥੇ ਡਿਨਰ ਰੱਖਿਆ। ਬਾਕੀ ਹੁਣ ਆਪਾਂ ਕਰਨਗੇ ਸਨਮਾਨ ਬਾਈ। ਟਾਈਮ ਟਾਈਮ ਸੀਗਾ ਜਿਹੜਾ ਆਪਣਾ ਟੂਰਨਾਮੈਂਟ ਦਾ ਹਾਈਸਟ ਟਾਈਮ, ਤੇ ਉਹ ਸੀਗਾ ਆਪਣਾ ਬਾਵਾ ਪਾਰਟੀ ਦਾ ਗੁਰਨੀਤ ਵੀਰ ਖੜਿਆ, ਗੁੰਨਾ ਵੀਰ ਸਾਡਾ, ਮੋਨੂ ਖੜਿਆ, ਸਾਡੇ ਉਸਤਾਦ ਜੀ ਬੈਠੇ ਨੇ, ਹਨੀ ਉਸਤਾਦ ਜੀ, ਬਾਕੀ ਸਾਡੇ ਕਰਮਾ ਉਸਤਾਦ ਜੀ ਖੜੇ ਨੇ। ਤੇ ਹਾਈਐਸਟ ਟਾਈਮ ਸੀਗਾ ਆਪਣਾ ਤੇਈ ਮਿੰਟ ਬਾਈ ਸਕਿੰਟ, ਜਿਹੜਾ ਅਸਲੀ ਵਿਨਰ ਆ ਟੂਰਨਾਮੈਂਟ ਦਾ। ਤੇ ਦੂਸਰਾ ਟਾਈਮ ਸੀਗਾ ਬਾਬੇ ਦਾ ਕਾਲੇ ਖਾਂ ਪਾਰਟੀ ਤੋਂ, ਉਹਦੇ ਸੀਗੇ ਉੱਨੀ ਮਿੰਟ ਅਠਾਰਾਂ ਸੈਕਿੰਡ। ਤੀਸਰਾ ਵਿਨਰ ਵੀ ਸਾਡੇ ਜਿਹੜਾ ਅੱਖਾਂ ਦੇ ਸਾਹਮਣੇ ਆ, ਉਹ ਵੀ ਕਾਲੇ ਖਾਂ ਪਾਰਟੀ ਤੋਂ ਸੀਗਾ, ਉਹ ਸੀਗਾ ਆਪਣਾ ਗੱਗੂ ਵੀਰ ਕਾਲੇ ਖਾਂ ਪਾਰਟੀ ਤੋਂ, ਪੰਦਰਾਂ ਮਿੰਟ ਸੰਤਾਲੀ ਸੈਕਿੰਡ। ਜਿਹੜੇ ਅਸਲੀ ਵਿਨਰ ਨੇ ਇਹ ਨੇ, ਉਹਨੇ ਆਪਣੀ ਮਰਜ਼ੀ ਨਾਲ ਲੈ ਲਏ। ਅਸੀਂ ਤਾਂ ਪਹਿਲਾਂ ਵੀ ਕਹਿੰਦੇ ਆਏ ਆ, ਹੁਣ ਵੀ ਕਹਿ ਰਹੇ ਆ ਵੀ ਜੱਜ ਵੀ ਆਪੇ ਹੋ ਗਏ, ਵਕੀਲ ਵੀ ਆਪੇ ਹੋ ਗਏ ਤੇ ਟੂਰਨਾਮੈਂਟ ਦੇ ਇਨਾਮ ਵੀ ਆਪੇ ਰੱਖ ਲਏ। ਬਾਕੀ ਹੁਣ ਸਾਡੇ ਮਾਨ ਪਾਰਟੀ ਵਾਲੇ ਰਾਹੁਲ ਵੀਰ ਜੀ ਪਹੁੰਚੇ ਆ, ਹਨੀ ਸਨੀ ਵੀਰ ਜੀ ਪਹੁੰਚੇ ਨੇ। ਇਹ ਭਾਈ ਸਾਡੇ ਜਿਹੜੇ ਵਿਨਰ ਨੇ ਉਹਨਾਂ ਦਾ ਸਨਮਾਨ ਕਰਨਗੇ। ਬਹੁਤ ਧੰਨਵਾਦ ਇਹਨਾਂ ਦਾ ਦੁਬਾਰਾ ਤੋਂ ਫੇਰ। ਤੇ ਅੱਜ ਜਿਹੜਾ ਇਕੱਠ ਹੋਇਆ ਇਹ ਇਹ ਖਾਸ ਕਰਕੇ ਅੱਜ ਜਿਹੜਾ ਨਾਰਾ ਕਬੂਤਰਬਾਜ਼ੀ ਜਿੰਦਾਬਾਦ ਆ, ਇੱਕ ਪਾਰਟੀਆਂ ਦਾ ਸਾਰੀਆਂ ਜਿੰਦਾਬਾਦ ਹੈਗੀਆਂ ਨੇ, ਇਹਨਾਂ ਨੇ ਅੱਜ ਕਬੂਤਰਬਾਜ਼ੀ ਜਿੰਦਾਬਾਦ ਕਰਤੀ ਮੇਰੇ ਵੀਰਾਂ ਨੇ। ਬਹੁਤ ਬਹੁਤ ਧੰਨਵਾਦ ਆ ਜੀ ਇਹਨਾਂ ਦਾ। ਤੇ ਸਨਮਾਨ ਕਰਨਗੇ ਆਪਣੇ, ਇਹ ਆਪਦੇ ਪਰਸਨਲ ਉਹਦੇ ਚੋਂ ਕਰ ਰਹੇ ਨੇ, ਕਿਉਂਕਿ ਇਹ ਜਿਹੜਾ ਸ਼ੰਮੀ ਖਾਨ ਜੀ ਨੇ ਕਰਿਆ ਸੀਗਾ ਉਹ ਤਾਂ ਸ਼ੰਮੀ ਖਾਨ ਜੀ ਕੋਲੇ ਆ ਸਾਰਾ ਕੁਝ, ਉਹ ਆਪਣੀ ਜੇਬ 'ਚ ਆ, ਠੀਕ ਆ ਨਾ। ਇਹ ਹੁਣ ਸਾਰੀਆਂ ਪਾਰਟੀਆਂ ਮ- ਖਾਸ ਕਰਕੇ ਮੈਂ ਤਾਂ ਫੇਰ ਕਹਿ ਰਿਹਾ ਕਿ ਮਾਨ ਪਾਰਟੀ ਤੇ ਬਨਾਰਸੀ ਪਾਰਟੀ ਦਾ ਖਾਸ ਵੱਡਾ ਹੱਥ ਆ ਇਸ 'ਚ। ਬਾਕੀ ਪਾਰਟੀਆਂ ਨੇ ਸਾਰੀਆਂ ਨੇ ਸਪੋਰਟ ਜ਼ਰੂਰ ਕੀਤੀ ਆ ਭਾਈਆਂ ਨੂੰ ਸਾਡਿਆਂ ਨੂੰ, ਠੀਕ ਹੈ ਨਾ ਜੀ। ਤੇ ਇਹਨਾਂ ਵੱਲੋਂ ਹੀ ਆ ਇਹ ਖਾਸ, ਇਹਨਾਂ ਕਰਕੇ ਹੀ ਇਹ ਅੱਜ ਇਕੱਠ ਹੋਇਆ ਇੱਥੇ। ਅਸੀਂ ਤਾਂ ਹਾਂ ਕਾਰਨ ਕਰਕੇ ਅੱਜ ਇੱਥੇ ਪਹੁੰਚ ਨਹੀਂ ਸਕੇ, ਤੇ ਉਹਨਾਂ ਦੀ ਥਾਂ ਵਿਨੋਦ ਵੀਰ ਕਾਲੇ ਖਾਂ ਪਾਰਟੀ ਤੋਂ ਤੇ ਬਾਕੀ ਸਾਰੇ ਹੀ ਕਾਲੇ ਖਾਂ ਪਾਰਟੀ ਦੇ ਉਸਤਾਦ ਜੀ, ਬਿੱਲੂ ਉਸਤਾਦ ਜੀ ਖੜੇ ਨੇ, ਠੀਕ ਹੈ ਜੀ। ਤੇ ਤਕਰੀਬਨ ਤਕਰੀਬਨ ਸਾਰੀ ਕਾਲੇ ਖਾਂ ਪਾਰਟੀ ਪਹੁੰਚੀ ਹੋਈ ਆ। ਤੀਸਰਾ ਇਨਾਮ ਬਣਦਾ ਆਪਣੇ ਗੱਗੂ ਵੀਰ ਦਾ ਪੰਦਰਾਂ ਮਿੰਟ ਸੰਤਾਲੀ ਸੈਕਿੰਡ। ਤੇ ਸਾਡੇ joginder party ਵਾਲੇ ਉਸਤਾਦ ਜੀ ਨੂੰ ਬਿੱਲੀ ਉਸਤਾਦ ਜੀ ਪਹੁੰਚ ਗਏ ਸਾਡੇ, ਬਹੁਤ ਬਹੁਤ ਧੰਨਵਾਦ ਹੈ। joginder party ਤੋਂ ਸਾਡੇ ਬਿੱਲੀ ਉਸਤਾਦ ਜੀ ਪਹੁੰਚੇ ਆ ਸਾਡੇ ਵਿੱਚ। ਇਹਨਾਂ ਨੇ ਸਾਡੀ ਅੱਜ ਇਸ ਮਹਿਫਿਲ ਨੂੰ ਚਾਰ ਚੰਦ ਲਾਤੇ ਜੀ ਇੱਥੇ ਪਹੁੰਚ ਕੇ। ਬਹੁਤ ਬਹੁਤ ਧੰਨਵਾਦ ਹੈ ਉਸਤਾਦ ਜੀ, ਹੱਥ ਜੋੜ ਕੇ ਤੁਹਾਡਾ ਇੱਥੇ ਪਹੁੰਚਣ ਤੇ। ਤੇ ਸਾਡੇ ਮਲੇਰਕੋਟਲਾ ਤੋਂ ਪਹੁੰਚੇ ਨੇ ਕਾਲੇ ਖਾਂ ਪਾਰਟੀ ਤੋਂ ਉਸਤਾਦ ਜੀ, ਫਕੀਰੀਆ ਉਸਤਾਦ ਜੀ, ਠੀਕ ਆ। ਤੇ ਹੁਣ ਮੇਰੀ ਬੇਨਤੀ ਆ ਸਾਡੇ ਸਰਬਜੀਤ ਉਸਤਾਦ ਜੀ ਨੂੰ joginder party ਤੋਂ ਕਿ ਅੱਗੇ ਆਉਣ, ਥੋੜਾ ਜਿਹਾ ਕੁਝ ਬੇਨਤੀ ਆ ਉਹਨਾਂ ਨੂੰ ਵੀ ਕੁਝ ਕੋਈ ਚਾਨਣਾ ਪਾਉਣ ਇਸ ਟੂਰਨਾਮੈਂਟ ਬਾਰੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸਾਡੇ ਉਸਤਾਦ ਜੀ।
ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਟੂਰਨਾਮੈਂਟ ਦੇ ਇਨਾਮ ਵੰਡ ਪ੍ਰੋਗਰਾਮ ਰੱਖਿਆ ਗਿਆ ਮਾਨ ਪਾਰਟੀ, ਬਨਾਰਸੀ ਪਾਰਟੀ ਵੱਲੋਂ, ਜਿਨ੍ਹਾਂ ਨੇ ਹਿੱਸਾ ਵੀ ਨਹੀਂ ਲਿਆ ਸਪੈਸ਼ਲੀ। ਤੇ ਇੱਕ ਮੈਂ ਧੰਨਵਾਦ ਰਾਜੂ ਜੀ ਹੋਰ ਕਰਨਾ ਚਾਹੂੰਗਾ ਕਾਲੇ ਖਾਂ ਪਾਰਟੀ ਵਾਲਿਆਂ ਦਾ। ਉਹ ਇਹ ਕਿ ਅੱਧਾ ਗਰੁੱਪ ਉੱਧਰ ਸੀਗਾ, ਪਰ ਇਹ ਵੀ ਬਹੁਤ ਇਹਨਾਂ ਦੀ ਗੱਲ ਹੈ ਵੀ ਇਹ ਸਾਥ ਦਿੱਤਾ ਨੇ ਸਹੀ ਬੰਦੇ ਦਾ ਤੇ ਇੱਧਰ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਚਲੋ ਜੋ ਹੋਇਆ ਆਪਾਂ ਸਾਰਿਆਂ ਨੂੰ ਪਤਾ ਹੈ। ਆਪਾਂ ਸਾਰੇ ਜਿੰਨੇ ਵੀ ਕਬੂਤਰਬਾਜ਼ ਆ, Kabuttar ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਦਾ ਪ੍ਰਤੀਕ ਨੇ। ਸਭ ਤੋਂ ਵੱਡੀ ਗੱਲ ਸ਼ਾਂਤੀ ਦਾ ਪ੍ਰਤੀਕ ਨੇ। ਤੇ ਆਪਾਂ ਜਿਹੜਾ ਸ਼ੌਂਕ ਰੱਖਿਆ ਬੜੇ ਸ਼ਾਂਤੀ ਨਾਲ ਔਰ ਬੜੇ ਪਿਆਰ ਨਾਲ ਲੜਾਉਂਦੇ ਹਾਂ, ਆਪਾਂ ਉਡਾਉਂਦੇ ਹਾਂ। ਚਲੋ ਕੋਠਿਆਂ ਤੇ ਤਲਖੀਆਂ ਹੋ ਜਾਂਦੀਆਂ ਨੇ ਇੱਕ ਦੂਜੇ ਪ੍ਰਤੀ, ਕਿਉਂਕਿ ਹਰ ਇੱਕ ਬੰਦੇ ਨੂੰ ਆਪਣੀ ਪਾਰਟੀ ਦੀ ਜਿੱਤ ਹਾਰ ਦਾ ਮਸਲਾ ਹੁੰਦਾ ਹੈ, ਇਸ ਕਰਕੇ ਤਲਖੀ ਹੋ ਜਾਂਦੀ ਹੈ। ਪਰ ਜਿਹੜਾ ਆਹ ਟੂਰਨਾਮੈਂਟ ਦੇ ਵਿੱਚ ਹੋਇਆ, ਐਸਾ ਕਦੇ ਰਿਕਾਰਡਡ ਕਦੇ ਵੀ ਨਹੀਂ ਹੋਇਆ। ਚਲੋ ਜਿਹਨੇ ਜੋ ਕਰਿਆ ਸੋ ਕਰਿਆ, ਪਰ ਅੱਜ ਜੋ ਇਹ ਉਪਰਾਲਾ ਕੀਤਾ ਗਿਆ ਸਾਰੀ ਪਾਰਟੀਆਂ ਵੱਲੋਂ ਰਲ ਕੇ, ਇਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ। ਤੇ ਆਪ ਰਾਜੂ ਜੀ ਪਹਿਲਾਂ ਕਹਿ ਚੁੱਕੇ ਨੇ, ਇਹ ਕਬੂਤਰਬਾਜ਼ ਪਾਰਟੀਆਂ ਦੀ ਨਹੀਂ, ਕਬੂਤਰਬਾਜ਼ੀ ਦੀ ਜਿੱਤ ਹੈ। ਸੋ ਬਹੁਤ ਬਹੁਤ ਧੰਨਵਾਦ ਸਾਨੂੰ ਉਰੇ ਬੁਲਾਉਣ ਤੇ। ਤੇ ਸਾਰੇ ਉਸਤਾਦ, ਕਰਮਾ ਉਸਤਾਦ ਜੀ, ਸਾਡੇ ਰਮੇਸ਼ ਅੰਕਲ ਜੀ ਉਸਤਾਦ ਜੀ, ਸੋਨੂ ਹੁਣੀ, ਸਨੀ ਹੁਣੀ, ਰਾਹੁਲ ਭਰਾ ਸਾਡਾ, ਹੋਰੀ ਲਾਲ ਵੀਰ ਜੀ, ਤੇ ਸਾਡੇ ਸੰਜੇ ਵੀਰ ਜੀ ਖੜੇ ਨੇ, ਲਾਲੀ ਵੀਰ ਜੀ ਖੜੇ ਨੇ, ਸਾਡੇ ਉਸਤਾਦ ਜੀ ਦਿੱਲੀ ਵੀਰ ਜੀ ਆਏ ਨੇ, ਡਾਕਟਰ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਤੁਸੀਂ ਉਰੇ ਭਰਾ ਨੌਜਵਾਨ ਉਰੇ ਇਕੱਠੇ ਹੋਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਭ ਨੇ ਹੰਗੂਨਾ ਦਿੱਤਾ। ਸਾਡਾ ਭਰਾ ਰਵੀ ਆਇਆ, ਬਿੱਲੂ ਉਸਤਾਦ ਜੀ ਦਾ ਬੇਟਾ,
ਕਬੂਤਰਬਾਜ਼ੀ ਕਬੂਤਰਬਾਜ਼ੀ।
ਜਿੰਦਾਬਾਦ। ਠੀਕ ਹੈ ਜੀ, ਰਾਜੂ ਜੀ ਕਰੋ ਜੀ।
ਆਓ ਜੀ, ਤੀਸਰਾ ਇਨਾਮ ਸਾਡੇ।
ਤੇ ਹੁਣ ਤੀਸਰਾ ਇਨਾਮ ਲੈਣ ਵਾਸਤੇ ਸਾਡੇ ਕਾਲੇ ਖਾਂ ਪਾਰਟੀ ਤੋਂ ਆਜੋ ਜੀ, ਤੇ ਫਕੀਰ ਉਸਤਾਦ ਜੀ ਆਏ ਨੇ ਸਪੈਸ਼ਲ ਮਲੇਰਕੋਟਲਾ ਤੋਂ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਤੇ ਸਾਡੇ ਲਈ ਪੈਸੇ ਕੁਝ ਮੈਟਰ ਨਹੀਂ ਕਰਦੇ ਹੈਗੇ, ਸਾਡੇ ਲਈ ਇਹ ਇੱਜ਼ਤ ਹੀ ਬਹੁਤ ਆ ਕਿ ਪੈਸਿਆਂ ਨਾਲ ਸ਼ੌਂਕ ਨਹੀਂ ਖਰੀਦਿਆ ਜਾ ਸਕਦਾ।
ਜਾ ਚੱਲ ਜਾ ਤੂੰ। ਉਹ ਇਹਨੂੰ ਬੁਲਾ ਲੈ ਬਾਬੇ ਦੀ ਜਗ੍ਹਾ।
ਆਜੋ ਵੀਰੇ, ਆ ਜਾ ਵੀਰੇ, ਆ ਜਾ।
ਜਾ ਜਾ।
ਕੋਈ ਤਾਂ ਦੂਜੇ ਨੰਬਰ
ਦੁਬਾਰਾ ਤੋਂ ਫਿਰ ਬਹੁਤ ਧੰਨਵਾਦ ਹੈ ਜੀ ਸਾਰੀਆਂ ਪਾਰਟੀਆਂ ਇੱਥੇ ਪਹੁੰਚਣ ਤੇ।
ਅੱਛਾ ਅੱਛਾ ਅੱਛਾ।
ਸਾਡੇ ਰਮੇਸ਼ ਉਸਤਾਦ ਜੀ ਦਾ ਬਨਾਰਸੀ ਪਾਰਟੀ ਤੋਂ, ਮਨੀ ਵੀਰ ਸਾਡਾ ਬਨਾਰਸੀ ਪਾਰਟੀ ਤੋਂ, ਜਿੰਨੇ ਵੀ ਸਾਡੇ ਕਾਲਾ ਉਸਤਾਦ ਜੀ ਖੜੇ ਨੇ ਬਨਾਰਸੀ ਪਾਰਟੀ ਤੋਂ, ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਉਧਰ ਉਧਰ ਕਮਾਉ।
ਉਧਰ ਬਣਾਓ, ਪ੍ਰਾਈਜ਼ ਦੇ ਰਹੇ।
ਤੀਸਰਾ ਇਨਾਮ ਲੈਂਦੇ ਹੋਏ ਸਾਡੇ ਫਕੀਰਿਆ ਉਸਤਾਦ ਜੀ ਮਲੇਰਕੋਟਲਾ ਤੋਂ ਕਾਲੇ ਖਾਂ ਪਾਰਟੀ ਤੋਂ, ਕਰਮਾ ਉਸਤਾਦ ਜੀ ਸਾਡੇ। ਤੇ ਇੱਕ ਹੋਰ ਵੀ ਬਹੁਤ ਧੰਨਵਾਦ ਆ, ਤੇ ਕੁਝ ਵੀਰਾਂ ਨੇ ਸਾਡਿਆਂ ਨੇ ਜਿਹੜੇ ਟੂਰਨਾਮੈਂਟ 'ਚ ਟੁਕੜੀਆਂ ਉਡਾਈਆਂ ਨਹੀਂ, ਜਿਹੜੇ ਸਾਡੇ ਨਾਲ ਖੜੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਪਤਾ ਨਹੀਂ ਵੀਰ ਇੱਥੇ ਤਕਰੀਬਨ ਤਕਰੀਬਨ ਪਹੁੰਚੇ ਵੀ ਹੋਣਗੇ, ਉਹਨਾਂ ਦਾ ਵੀ ਬਹੁਤ ਧੰਨਵਾਦ ਆ ਜੀ ਜਿਹੜੇ ਵੀਰਾਂ ਨੇ ਸਾਡੇ ਨਾਲ ਖੜੇ ਆ, ਟੁਕੜੀ ਆਪਦੀ ਖੋਲੀ ਨਹੀਂ ਹੈਗੀ, ਤੇ ਕੁਝ ਨੇ ਖੋਲੀ ਵੀ ਆ, ਧੱਕੇ ਨਾਲ ਟਾਈਮ ਵੀ ਮਨਾ ਚੁੱਕੇ ਨੇ ਉਹ ਆਪਦਾ, ਉਹਨਾਂ ਦਾ ਵੀ ਧੰਨਵਾਦ ਆ ਜਿਹਨਾਂ ਨੇ ਆਪਦਾ ਧੱਕੇ ਨਾਲ ਟਾਈਮ ਮਨਾ ਲਿਆ ਜੀ।
ਤਾੜੀਆਂ ਵੀ ਤਾੜੀਆਂ।
ਹੁਣ ਦੂਸਰਾ ਇਨਾਮ ਲੈਣ ਵਾਸਤੇ ਸਾਡੇ ਬਾਬਾ ਜੀ ਸਾਹਿਲ, ਬਾਬਾ ਜੀ ਸ਼ਾਇਦ ਕਿਸੇ ਕਾਰਨ ਕਰਕੇ ਪਹੁੰਚ ਨਹੀਂ ਸਕੇ, ਉਹਨਾਂ ਦਾ ਬ੍ਰਦਰ ਪਹੁੰਚਿਆ ਸਾਹਿਲ। ਦੂਸਰਾ ਇਨਾਮ ਇਹਨਾਂ ਦਾ, ਇਹਨਾਂ ਦੇ ਬਾਈ ਮਿੰਟ, ਸੌਰੀ ਉੱਨੀ ਮਿੰਟ ਅਠਾਰਾਂ ਸੈਕਿੰਡ ਲੱਗੇ ਹੋਏ ਨੇ। ਦੂਸਰਾ ਇਨਾਮ ਸਾਰੀਆਂ ਪਾਰਟੀਆਂ ਵਾਲੇ ਸੀਨੀਅਰ ਉਸਤਾਦ ਦੇ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਵੀ। ਆ ਜਾਓ ਜੀ, ਤੀਸਰਾ ਫਸਟ ਪ੍ਰਾਈਜ਼ ਆਪਣਾ, ਤੀਸਰਾ ਤੇ ਲਾਸਟ ਫਸਟ ਸਾਡੇ ਵੀਰ ਗੁਰਨੀਤ ਸਿੰਘ ਗੁੰਨਾ ਜੀ ਤੇ ਨਾਲ ਸਾਡੇ ਮੋਨੂ ਭਰਾ ਤੇ ਸਾਡੇ ਉਸਤਾਦ ਜੀ ਹਨੀ ਵਾਲੀਆ ਜੀ, ਸਾਡੇ ਕਰਮਾ ਉਸਤਾਦ ਜੀ, ਸਾਰੀ ਬਾਬਾ ਪਾਰਟੀ ਆ ਜਾਓ ਜੀ। ਤੇ ਇਹਨਾਂ ਦੇ ਤੇਈ ਮਿੰਟ ਬਾਈ ਸਕਿੰਟ ਲੱਗੇ ਨੇ, ਫਸਟ ਵਿਨਰ ਨਹੀਂ ਟੂਰਨਾਮੈਂਟ ਦੇ ਫਸਟ ਫਸਟ ਵਿਨਰ, ਸਾਫ ਸੁਥਰੇ ਟਾਈਮ ਵਾਲੇ ਇਨਾਮ ਲੈਂਦੇ। Kabuttarbazi, Kabuttarbazi.
ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਭਾਈਆਂ ਦਾ, ਦੁਬਾਰਾ ਤੋਂ ਫੇਰ ਮੈਂ ਧੰਨਵਾਦ ਕਰ ਰਿਹਾ ਜਿਹਨਾਂ ਨੇ ਉਪਰਾਲਾ ਕੀਤਾ ਜੀ, ਸਾਡੀ ਰਿਸਪੈਕਟ ਕੀਤੀ, ਸਾਨੂੰ ਸਾਡਾ ਬਣਦਾ ਇਨਾਮ ਦਿੱਤਾ। ਸਾਡੇ ਲਈ ਇਹ ਟਰੋਫੀ ਬਹੁਤ ਮੈਟਰ ਕਰਦੀ ਆ ਬਹੁਤ, ਤੇ ਬਹੁਤ ਸਾਨੂੰ ਤਕਰੀਬਨ ਤਕਰੀਬਨ ਆਫਰਾਂ ਵੀ ਆਈਆਂ। ਮੈਂ ਦੱਸਦਾ ਤੁਹਾਨੂੰ, ਆਨਲਾਈਨ ਹੀ ਦੱਸ ਰਿਹਾ। ਤਕਰੀਬਨ ਸਾਨੂੰ ਕਹਿੰਦੇ ਸੀਗੇ ਤੁਸੀਂ ਸੈਕਿੰਡ ਪ੍ਰਾਈਜ਼ ਲੈ ਲਓ, ਪਰ ਲੈ ਲਓ ਪੰਜਾਹ ਹਜ਼ਾਰ ਰੁਪਈਆ, ਪਰ ਸਾਨੇ ਲੱਤ ਮਾਰੀ ਉਸ ਨੂੰ ਪੰਜਾਹ ਹਜ਼ਾਰ ਰੁਪਏ ਨੂੰ। ਸਾਨੇ ਕਿਹਾ ਪੰਜਾਹ ਨਹੀਂ ਲੈਣੇ, ਅਸੀਂ ਤੀਹ ਵੀ ਛੱਡ ਦਾਂਗੇ, ਪਰ ਪ੍ਰਾਈਜ਼ ਸਾਨੇ ਬਾਵਾ ਪਾਰਟੀ ਨੂੰ ਫਸਟ ਵਾਲੇ ਦੇਣਾ। ਲੇਕਿਨ ਇਹ ਪ੍ਰਾਈਜ਼ ਬੜਾ ਔਖਾ ਲੈਣਾ। ਪਹਿਲਾਂ ਪਤਾ ਹੀ ਆ ਤਕਰੀਬਨ ਤਕਰੀਬਨ ਜਿਹੜੀਆਂ ਜਿਹੜੀਆਂ ਪਾਰਟੀਆਂ ਨੇ ਇਹਦੇ ਲਈ ਲੜਦੇ ਆਪਾਂ, ਪੈਸੇ ਮੈਟਰ ਨਹੀਂ ਕਰਦੇ ਹੁੰਦੇ ਪਾਰਟੀ ਲਈ। ਪਾਰਟੀ ਲਈ ਆਹ ਜਿੱਤ, ਆਹ ਟਰੋਫੀ ਮੈਟਰ ਕਰਦੀ ਹੁੰਦੀ ਹੈ ਵੀ ਆਹ ਕਿਹਨੇ ਲਿੱਤੀ ਆ ਪਹਿਲੀ। ਬਹੁਤ ਬਹੁਤ ਧੰਨਵਾਦ ਆ ਜੀ ਫੇਰ ਸਾਡਾ ਸਾਰੀਆਂ ਪਾਰਟੀਆਂ ਨੂੰ ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਵਧਾਈਆਂ ਸਾਡੇ ਬੁੱਲੇ ਵੀਰ ਨੂੰ, ਮੋਨੂ ਵੀਰ ਨੂੰ। ਨਜ਼ਾਰਾ ਆ ਗਿਆ ਜੀ ਅੱਜ, ਜਿਹੜਾ ਕਹਿੰਦੇ ਆ ਸਿਰਾ ਹੋ ਗਿਆ ਅੱਜ। ਕਲੀਅਰ ਸਾਫ ਸੁਥਰਾ ਟਾਈਮ। ਬਹੁਤ ਬਹੁਤ ਧੰਨਵਾਦ ਆ ਸਣੀ ਵੀਰ ਦਾ ਸਾਡੇ ਦਾ, ਮਨੀ ਵੀਰ ਦਾ, ਰਾਹੁਲ ਜੀ ਤੇ ਮਿੱਠੂ ਵੀਰ ਸਾਡਾ। ਆ ਜਾਓ ਵੀਰੇ, ਰੋਹਿਤ ਵੀਰੇ ਆ ਜਾਓ, ਆ ਜਾਓ ਅਮਨ ਜੀ ਤੁਸੀਂ ਵੀ ਆਓ ਵੀਰੇ। ਓਏ ਆਓ ਯਾਰ, ਅੱਗੇ ਆਓ, ਨਹੀਂ ਇੱਥੇ ਆਓ, ਆਓ ਮੇਰਾ ਵੀਰ ਆਓ ਯਾਰ। ਕਈ ਬੰਦੇ ਤਾਂ ਸਾਹਮਣੇ ਨਹੀਂ ਆ ਸਕਦੇ, ਉਹਨਾਂ ਲਈ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ ਮੇਰੇ ਭਾਈਆਂ ਦਾ। ਉਹ ਆ ਗਏ ਤਾਂ ਸਾਡੇ ਲਈ ਤਾਂ ਰੱਬ ਇੱਥੇ ਆ ਗਿਆ। ਇੰਨੇ ਧੰਨਵਾਦ ਆ ਵੀਰ ਦਾ ਸਾਡੇ ਦਾ ਪਹੁੰਚਣ ਦੇ, ਮਨਦੀਪ ਜੀ ਦਾ। ਤੇ ਅੱਜ ਸਾਡੇ ਗੁਰਨੀਤ ਗੁੰਨਾ ਜੀ ਕੁਝ ਥੋੜਾ ਜਿਹਾ ਜੇ ਬੋਲਣਾ ਚਾਹਣ ਤਾਂ ਗੁੰਨਾ ਜੀ ਬੋਲੋ, ਕੁਝ ਸਪੀਚ ਦਿਓ, ਕੀ ਕੀ ਉਹਨਾਂ ਨੇ ਕਿਹੜੀਆਂ ਕਿਹੜੀਆਂ ਉਹਨਾਂ ਦਾ ਸਾਹਮਣਾ ਕਰਨਾ ਪਿਆ, ਕੁਝ ਦੱਸੋ। ਮੋਨੂ ਜੀ ਕੁਝ ਬੋਲਣਗੇ। ਆ ਲਓ ਜੀ, ਮਾਈਕ 'ਚ ਬੋਲੋ। ਤਾਂ ਬੋਲ ਬੋਲ ਚੁੱਕੇ ਸਾਰਾ ਕੁਝ ਵੀਰੇ। ਬਹੁਤ ਧੰਨਵਾਦ ਆ ਸਾਰੀਆਂ ਪਾਰਟੀਆਂ ਦਾ ਕਿ ਸਾਨੂੰ ਰਿਸਪੈਕਟ ਦਿੱਤੀ, ਸਾਡਾ ਬਣਦਾ ਇਨਾਮ ਦਿੱਤਾ। ਅਸੀਂ ਇਸੇ ਲਈ ਲੜ ਰਹੇ ਸੀਗੇ, ਇਹ ਸਾਨੂੰ ਮਿਲ ਗਿਆ। ਬਹੁਤ ਬਹੁਤ ਧੰਨਵਾਦ ਆ ਦੁਬਾਰਾ ਤੋਂ ਫੇਰ ਸਾਰੀਆਂ ਪਾਰਟੀਆਂ ਦਾ। joginder party ਦਾ ਬਹੁਤ ਵੱਡਾ ਧੰਨਵਾਦ ਆ। ਕੋਈ joginder party ਹੋ ਸਕਦਾ ਸੀਗਾ ਨਾ ਪਹੁੰਚਦੀ ਇੱਥੇ, ਪਰ ਉਸਤਾਦ ਜੀ ਨੇ ਰਿਐਲਿਟੀ ਦਾ ਸਾਥ ਸਾਥ ਦਿੱਤਾ ਇਹਨਾਂ ਨੇ, ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ joginder party ਵਾਲਿਆਂ ਦਾ। ਦੁਬਾਰਾ ਦੁਬਾਰਾ ਤੋਂ ਧੰਨਵਾਦ ਆ।
ਇੱਥੇ ਪਹੁੰਚੇ ਨੇ। ਤੇ ਪਹਿਲਾ ਕਾਲੇ ਖਾਂ ਪਾਰਟੀ ਦਾ ਕਰ ਰਹੇ ਆਪਾਂ। ਫਕੀਰੀਆ ਉਸਤਾਦ ਜੀ ਪਹੁੰਚੇ ਨੇ ਮਲੇਰਕੋਟਲੇ ਤੋਂ, ਮਲੇਰਕੋਟਲਾ ਤੋਂ ਫਕੀਰੀਆ ਉਸਤਾਦ ਜੀ ਕਾਲੇ ਖਾਂ ਪਾਰਟੀ ਤੋਂ, ਇਹਨਾਂ ਦਾ ਵਿਸ਼ੇਸ਼ ਸਨਮਾਨ ਕਰ ਰਹੇ ਸਾਡੇ ਕਰਮਾ ਉਸਤਾਦ ਜੀ, ਰਮੇਸ਼ ਉਸਤਾਦ ਜੀ ਸਾਡੇ ਬਨਾਰਸੀ ਪਾਰਟੀ ਤੋਂ, ਹਨੀ ਸਨੀ ਵੀਰ ਮਾਨ ਪਾਰਟੀ ਤੋਂ, ਮਨੀ ਵੀਰ ਸਾਡਾ ਬਨਾਰਸੀ ਪਾਰਟੀ ਤੋਂ, ਤੇ ਡਾਕਟਰ ਸਾਹਿਬ ਸਾਡੇ ਜੋਗਿੰਦਰ ਪਾਰਟੀ ਤੋਂ, ਜੋਗਿੰਦਰ ਪਾਰਟੀ ਤੋਂ ਸਾਡੇ ਸਰਬਜੀਤ ਉਸਤਾਦ ਜੀ, ਸਾਡੇ ਪੀਲੀ ਉਸਤਾਦ ਜੀ ਜੋਗਿੰਦਰ ਪਾਰਟੀ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਲਾਲੀ ਉਸਤਾਦ ਜੀ ਕਾਲੇ ਖਾਂ ਪਾਰਟੀ ਤੋਂ, ਸਾਡੇ ਸੰਜੇ ਉਸਤਾਦ ਜੀ ਸਾਡੇ ਬਨਾਰਸੀ ਪਾਰਟੀ ਤੋਂ, ਸੌਰੀ ਉਸਤਾਦ ਜੀ ਥੋੜਾ ਜਿਹਾ ਧਿਆਨ ਨਹੀਂ ਗਿਆ ਪਿੱਛੇ, ਬਹੁਤ ਬਹੁਤ ਧੰਨਵਾਦ ਹੈ ਜੀ, ਇਹ ਸਾਡੇ ਕਾਲੇ ਖਾਂ ਪਾਰਟੀ ਦਾ ਸਨਮਾਨ ਕਰ ਰਹੇ ਨੇ ਵਿਸ਼ੇਸ਼। ਸਾਡੇ ਉਸਤਾਦ ਜੀ, ਇਹਨਾਂ ਦਾ ਨਾਂ ਨਹੀਂ ਪਤਾ ਮੈਨੂੰ, ਸ਼ੇਰਾ ਉਸਤਾਦ ਜੀ ਦੇ ਬੇਟਾ ਜੀ ਨੇ, ਇਹਨਾਂ ਦਾ ਬਹੁਤ ਧੰਨਵਾਦ। ਦਲਜੀਤ ਸਿੰਘ, ਦਲਜੀਤ ਸਿੰਘ ਤੇ ਰਵੀ ਵੀਰ ਸਾਡਾ ਪਹੁੰਚਿਆ ਜੋਗਿੰਦਰ ਪਾਰਟੀ ਤੋਂ, ਸਾਡੇ ਕਾਜੂ ਉਸਤਾਦ ਜੀ ਕੋੜਾ ਪਾਰਟੀ ਤੋਂ, ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ। ਅਮਨ ਵੀਰ ਸਾਡਾ ਬਾਬਾ ਪਾਰਟੀ ਤੋਂ, ਜਿਹੜਾ ਵੀ ਕੋਈ ਰਹਿ ਵੀ ਗਿਆ ਹੋਵੇ ਮੇਰਾ ਵੀਰ, ਉਹਦੇ ਲਈ ਵੀ ਸੌਰੀ ਆ, ਕਿਉਂਕਿ ਸਾਰਿਆਂ ਦੇ ਨਾਂ ਨਹੀਂ ਵੀ ਪਤਾ ਹੁੰਦਾ। ਤੇ ਦੂਸਰਾ ਜੋਗਿੰਦਰ ਪਾਰਟੀ ਦਾ ਲਾਲ ਚੰਦ ਉਸਤਾਦ ਜੀ
ਲਾਲਾ ਕਿੱਥੇ ਲੁਕਿਆ ਫਿਰ ਰਿਹਾ?
ਦਾ ਸਨਮਾਨ ਕਰ ਰਹੇ ਆ ਸਾਡੇ ਸਾਰੇ ਪਾਰਟੀਆਂ ਵਾਲੇ ਇਕੱਠੇ ਹੋ ਕੇ, ਬਹੁਤ ਬਹੁਤ ਧੰਨਵਾਦ ਆ। ਚਲੋ ਰਵੀ ਜੀ, ਸਾਡੇ ਜੋਗਿੰਦਰ ਪਾਰਟੀ ਤੋਂ ਪੀਲੀ ਉਸਤਾਦ ਜੀ ਸਾਡੇ ਜੋ ਜੋ ਕਿ ਸ਼ੰਬੀ ਜੀ ਦੇ ਉਸਤਾਦ ਜੀ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਡਾ।
ਸੰਜੂ ਜੀ।
ਆ ਸੰਜੂ ਵੀਰ ਪਹੁੰਚਿਆ ਸਾਡਾ ਜੋਗਿੰਦਰ ਪਾਰਟੀ ਤੋਂ, ਆ ਜੋਗਿੰਦਰ ਪਾਰਟੀ ਦਾ ਜੋਗਿੰਦਰ ਪਾਰਟੀ ਦਾ ਸਨਮਾਨ ਕਰ ਰਹੇ ਸਾਰੀਆਂ ਪਾਰਟੀਆਂ। ਪੀਲੀ ਉਸਤਾਦ ਜੀ ਸਾਡੇ, ਸਰਬਜੀਤ ਉਸਤਾਦ ਜੀ, ਰਵੀ ਵੀਰ ਤੇ ਡਾਕਟਰ ਸਾਹਿਬ ਸਾਡੇ ਜੋਗਿੰਦਰ ਪਾਰਟੀ ਤੋਂ, ਸਾਰਿਆਂ ਦਾ ਸਨਮਾਨ ਕਰ ਰਹੀਆਂ ਪਾਰਟੀਆਂ ਮਿਲ ਕੇ ਇਕੱਠੀਆਂ ਹੋ ਗਈਆਂ ਜੋਗਿੰਦਰ ਪਾਰਟੀ। ਤੇ ਹੁਣ ਤੀਸਰਾ ਕੋੜਾ ਪਾਰਟੀ ਦਾ, ਕੋੜਾ ਪਾਰਟੀ ਦੇ ਸਾਡੇ ਸੀਨੀਅਰ ਉਸਤਾਦ ਜੀ ਆਓ ਜੀ, ਕਾਜੂ ਉਸਤਾਦ ਜੀ ਆ ਜਾਓ ਜੀ, ਆ ਜਾਓ, ਆ ਜਾਓ ਮਿੱਠੂ ਆ ਵੀਰੇ, ਆ ਜਾਓ ਉਸਤਾਦ ਜੀ, ਤੁਸੀਂ ਵੀ ਆਓ, ਆ ਜਾਓ। ਨਹੀਂ ਆ ਜਾਓ। ਦਲਜੀਤ ਉਸਤਾਦ ਜੀ ਸਾਡੇ ਸ਼ੇਰਾ ਜੀ ਦੇ, ਸ਼ੇਰਾ ਉਸਤਾਦ ਜੀ ਦੇ, ਸ਼ੇਰਾ ਉਸਤਾਦ ਜੀ ਹੈੱਡ ਨੇ ਸਾਡੇ ਕੋੜਾ ਪਾਰਟੀ ਦੇ ਪਟਿਆਲੇ 'ਚ, ਉਹਨਾਂ ਦੇ ਬੇਟਾ ਜੀ ਪਹੁੰਚੇ ਨੇ ਉੱਧਰ। ਦਲਵੀਰ ਉਸਤਾਦ ਜੀ, ਉਸਤਾਦ ਜੀ ਦਾ ਜੀ ਸਾਡੇ ਕਰਮਾ ਉਸਤਾਦ ਜੀ, ਉਸਤਾਦ ਜੀ ਹੋ ਤੁਸੀਂ ਉੱਧਰ ਨੂੰ ਗਏ ਤੇ ਸਾਰੇ ਉਸਤਾਦ ਸਾਡੇ ਵੱਡੇ ਸੀਨੀਅਰ ਇਕੱਠੇ ਹੋਏ ਨੇ। ਦੁਬਾਰੇ ਦੁਬਾਰੇ ਨਾਂ ਲੈ ਰਿਹਾ ਮੈਂ। ਸਾਡੇ ਉਸਤਾਦ ਜੀ ਜੋਗਿੰਦਰ ਪਾਰਟੀ ਤੋਂ ਪੀਲੀ ਉਸਤਾਦ ਜੀ, ਸਰਬਜੀਤ ਉਸਤਾਦ ਜੀ ਸਾਡਾ, ਸਾਡੇ ਬੱਬੀ ਮਾਨ ਜੀ ਉਸਤਾਦ ਜੀ ਪਹੁੰਚ ਨਹੀਂ ਸਕੇ ਇੱਥੇ, ਤੇ ਉਹਨਾਂ ਦੀ ਥਾਂ ਸਾਡੇ ਰਾਹੁਲ ਵੀਰ, ਹਨੀ ਸਨੀ ਵੀਰ ਆਪਣੇ, ਤੇ ਇੱਧਰ ਗੰਜਾ ਉਸਤਾਦ ਜੀ, ਬਾਕੀ ਸਾਰੇ ਸਾਡੇ ਮਾਨ ਪਾਰਟੀ ਦੇ ਰੋਹਿਤ ਜੀ ਸਾਰੇ ਪਹੁੰਚੇ ਨੇ ਇੱਥੇ। ਬਹੁਤ ਕਰ ਰਹੀਆਂ ਜੀ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ। ਬਨਾਰਸੀ ਪਾਰਟੀ ਤੋਂ ਸਾਡੇ ਰਮੇਸ਼ ਉਸਤਾਦ ਜੀ, ਮੁਖੀ ਉਸਤਾਦ ਜੀ ਸਾਡੇ, ਤੇ ਕਾਲਾ ਉਸਤਾਦ ਜੀ, ਤੇ ਬਾਕੀ ਸਾਡਾ ਮਨੀ ਵੀਰ ਬਨਾਰਸੀ ਪਾਰਟੀ ਤੋਂ, ਪੂਰੇ ਵੀਰ ਸਾਡਾ।
ਅਸਲੀ ਹੱਕਦਾਰ ਬਾਬਾ ਪਾਰਟੀ ਤੋਂ ਚੋਰੇ ਤੋਂ ਮੁੰਡਾ ਮੇਰਾ ਵੀਰ, ਛੋਟਾ ਵੀਰ ਗੁੰਨੂ, ਬਾਈ ਮਿੰਟ ਤੇਈ ਮਿੰਟ ਬਾਈ ਤੇਈ ਮਿੰਟ ਬਾਈ ਸਕਿੰਟ ਬਾਈ ਸਕਿੰਟ ਮਾਰੇ ਨੇ। ਅਸਲੀ ਟਰੋਫੀ ਦੇ ਹੱਕਦਾਰ ਬਾਬਾ ਪਾਰਟੀ ਵਾਲੇ ਨੇ। ਸਾਰੇ ਪਾਰਟੀਆਂ ਨੂੰ ਮੁਬਾਰਕਾਂ।
ਤੇ ਕੱਲ ਆਪਣਾ ਇੱਕ ਟੂਰਨਾਮੈਂਟ ਦੇ ਅਕੋਰਡਿੰਗ ਸਾਡੀ ਮੀਟਿੰਗ ਸੀਗੀ ਤੇ ਉਹਦੇ ਵਿੱਚ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਸਨਮਾਨ ਕੀਤਾ ਸੀਗਾ ਸਾਡੇ ਗੁੰਨੇ ਵੀਰ ਦਾ। ਉਹਦੇ ਵਿੱਚ joginder party ਵੀ ਸੀਗੀ। joginder party ਤੋਂ ਸਾਡੇ ਲਾਲ ਚੰਦ ਉਸਤਾਦ ਜੀ ਦੇ ਬੇਟਾ ਜੀ ਪਹੁੰਚੇ ਸੀਗੇ ਉੱਥੇ, ਬਾਕੀ ਸਾਰੀਆਂ ਪਾਰਟੀਆਂ ਹੈਗੀਆਂ ਸੀਗੀਆਂ ਨਾਲ ਹੀ। ਤੇ ਉਹ ਵੀਡੀਓ ਸਾਨੇ ਗਰੁੱਪ ਦੇ ਵਿੱਚ ਪਾਈ ਸੀਗੀ, ਲਿੰਕ YouTube ਤੇ। ਉਹ ਤੇ ਦੁਬਾਰੇ ਫੇਰ ਕਿਸੇ ਕਾਰਨ ਕਰਕੇ ਕਿਸੇ ਸਾਡੀਆਂ ਛੋਟੀਆਂ ਮੋਟੀਆਂ ਕਲਿੱਪਾਂ ਰਹਿ ਗਈਆਂ ਸੀਗੀਆਂ ਪਾਉਣ ਤੋਂ, ਉਹਦੇ ਕਰਕੇ ਸਾਨੇ ਉਹ ਡਿਲੀਟ ਕਰਵਾਈ ਸੀਗੀ ਆਪ ਕਹਿ ਕੇ ਬਾਈ ਨੂੰ। ਉਹ ਕੋਈ ਬਾਈ ਨੂੰ ਕੋਈ ਐਵੇਂ ਨਾ ਕਹੋ ਵੀ ਕਿਸੇ ਕਾਰਨ ਕਰਕੇ ਜਾਂ ਕਿਸੇ ਤੋਂ ਡਰ ਕੇ ਡਿਲੀਟ ਕਰਤੀ। ਉਹ ਦੁਬਾਰਾ ਤੋਂ ਅੱਜ ਪਾਵਾਂਗੇ ਅਸੀਂ, ਠੀਕ ਹੈ ਜੀ? ਠੀਕ ਹੈ ਜੀ, ਹੋਰ ਕੀ?
ਬਸ ਠੀਕ ਹੈ, ਓਕੇ।